ਸਭ ਤੋਂ ਪਹਿਲੇ ਮੈਂ ਫਤਿਹ ਅਜ਼ ਕਰਦਾ ਜੀ ਵਾਈਗਰੂ ਜੀ ਕਾ ਖਾਲਸਾ ਵਾਈਗਰੂ ਜੀ ਕੀ ਫਤਿਹ ਆ ਜਿਹੜਾ ਇਲੈਕਸ਼ਨ ਹੈ ਭਾਵੇਂ ਇਹਨੇ ਪੰਜਾਬ ਦੀ ਸਰਕਾਰ ਬਦਲਾ ਨਹੀਂ ਲਿਆਉਣਾ ਪਰ ਇਹ ਸਿਲੈਕਸ਼ਨ ਨੇ ਪੰਜਾਬ ਨੂੰ ਬਚਾ ਲੈਣਾ ਜੇ ਤੁਸੀਂ ਸਹੀ ਫੈਸਲਾ ਕਰਦੇ ਜੋ ਹਾਲਾਤ ਅੱਜ ਪੰਜਾਬ ਦੇ ਜਿਵੇਂ ਅੱਜ ਬਾਹਰਲੇ ਦਿੱਲੀ ਵਾਲੇ ਲੁੱਟਣ ਆਏ ਆ ਤਬਾਹ ਕਰਤਾ ਪੰਜਾਬ ਆ ਜਿੰਨੀਆਂ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹਣਾ ਹੈ ਜਿੰਨੀਆਂ ਵੀ ਆ ਦਿੱਲੀ ਵਾਲੀ ਪਾਰਟੀਆਂ ਨਾ ਇਹਨਾਂ ਦਾ ਕੋਈ ਲਗਾਨ ਨਹੀਂ ਤੁਹਾਡੇ ਨਾਲ ਆ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ ਇੱਥੇ ਪੈਸੇ ਇਕੱਠੇ ਕਰਨੋਂ ਵਾਸਤੇ ਆਉਂਦੇ ਆ ਉਹਦਾ ਦਿਲ ਜਿੱਤਣ ਵਾਸਤੇ ਨਹੀਂ ਆਉਂਦੇ ਭਾਵੇਂ ਆ ਕਾਂਗਰਸ ਹੈ ਭਾਵੀਆਂ ਝਾੜੂ ਵਾਲੇ ਆ ਭਾਵੀਆਂ ਬੀਜੇਪੀ ਤੁਸੀਂ ਇਤਿਹਾਸ ਦੇਖ ਲਓ ਪੂਰੇ 50 ਸਾਲ ਦੇਖ ਲਓ 60 ਸਾਲ ਦੇਖ ਲਓ 30 ਸਾਲ ਦੇਖ ਲਓ ਜੋ ਕੁਝ ਵੀ ਗਰੀਬ ਨੂੰ ਕਿਸਾਨ ਨੂੰ ਪਿੰਡਾਂ ਨੂੰ ਜੋ ਵੀ ਕੁਝ ਮਿਲਿਆ ਤੇ ਦਿੱਤਾ ਇਕੱਲੀ ਇੱਕ ਪਾਰਟੀ ਨੇ ਹੀ ਕਰੌਮੀ ਕਾਲੀ ਦਾ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੇ ਦਿੱਲੀ ਵਾਲੀਆਂ ਪਾਰਟੀਆਂ ਦਾ ਵਰਗਾ ਅਸੀਂ ਜੰਮੇ ਪਲੇ ਇੱਥੇ ਆ ਸਾਡੇ ਵਾਸਤੇ ਆਪਣਾ ਘਰ ਹੈ ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਅਸੀਂ ਕਿਤੇ ਭੱਜ ਕੇ ਤੇ ਜਾਣਾ ਨਹੀਂ ਆ ਦਿੱਲੀ ਵਾਲੇ ਝਾੜੂ ਵਾਲੇ ਨੇ ਤੇ ਕੇਜਰੀ ਵਾਲੇ ਆ 6 ਮਹੀਨੇ ਦੇ ਕੋ ਬੋਰੀ ਵਿਸਤਰ ਲਪੇੜ ਕੇ ਨੇ ਤਾਂ ਚੱਲ ਜਾਣਾ ਰਾਸਤਾਂ ਨੂੰ ਇੱਥੇ ਉਹ ਕਰਨਾਲ ਉੱਤਰੋਂ ਦੇ ਤੁਸੀਂ ਦੇਖ ਲਓ ਆਪਣੀ ਸਾਰੇ ਗ੍ਰੀਪ ਰਵਾਸਾਰੇ ਬੈਠੇ ਆਟਾ ਦਾਲ ਕੌਣ ਨੀਲਾ ਕਾਰਡ ਬਣਾ ਕੇ ਆਟਾ ਦਾਲ ਕੌਣ ਦਿੰਦਾ ਸੀ ਬਹੁਤ ਅੱਛਾ ਬਾਦਲ ਸਾਹਿਬ ਹੁੰਦੇ ਸੀ ਸ਼ਗਨ ਵੀ ਬਾਦਲ ਸਾਹਿਬ ਪੈਸ਼ਨਾਂ ਵੀ ਬਾਦਲ ਸਾਹਿਬ ਐਸਸੀ ਪਰਿਵਾਰਾਂ ਨੂੰ ਮੁਫਤ ਤੇ 200 ਯੂਨਿਟ ਤੇ 300 ਯੂਨਿਟ ਬਿਜਲੀ ਦੇ ਅਸੀਂ ਮੁਫਤ ਦਿੰਦੇ ਸੀ ਤੇ ਉਹਦਾ ਤੁਹਾਡੇ ਕੁੰਡੀਆਂ ਵੀ ਲਾ ਲੈਂਦੇ ਸੀ ਤੁਹਾਨੂੰ ਕਿਹੜਾ ਪੁੱਛਦਾ ਸੀ ਠੀਕ ਹੈ ਹੁਣ ਤਾਂ ਮਗਰ ਪੈ ਜਾਂਦੇ ਨਾ ਹੁਣ ਤਾਂ ਅਮਲਾ ਮਾਜੀ ਅਰੇ ਤਾਂ ਮੈਂ ਕਿਹਾ ਜਦੋਂ ਮੈਂ ਮਹਿਕਮੇ ਕੋਲ ਸੀ ਮੈਂ ਉਹ ਕਹਿੰਦਾ ਮਹਿਕਮੇ ਵਾਲੇ ਕਹਿੰਦਾ ਜੀ 30 40% ਦਾ ਸਿੱਧੀ ਲਈ ਬੈਠੇ ਮੈਂ ਚਲੋ ਕੋਈ ਗੱਲ ਗਰੀਬਾਂ ਨੂੰ ਕੁੱਤੇ ਪੋਲ ਮਿਟ ਲਾਈ ਜੇ ਤੁਸੀਂ ਅੱਜ ਦੇ ਸਭ ਤੋਂ ਵੱਡਾ ਪਾਪ ਕੀਤਾ ਨਾ ਕਾਂਗਰਸ ਨੇ ਤੇ ਹੁਣ ਝਾੜੂ ਵਾਲ ਨੇ ਜਿਹੜੇ ਅਸੀਂ ਐਸਸੀ ਬੱਚਿਆਂ ਨੂੰ ਮੁਫਤ ਬਣਾਉਂਦੇ ਸੀ ਕਾਲਜਾਂ ਤੇ ਸਕੂਲਾਂ 'ਚ ਸਕਾਲਰਸ਼ਿਪ ਸੀ ਮੈਂ 700 ਕਰੋੜ ਰੁਪਈਆ ਸਾਲ ਦਾ ਜਿਹੜੇ ਇਸ ਸਕਾਲਰਸ਼ਿਪ ਬੰਦ ਕਰ ਦਿੱਤੀ ਜੇ ਗਰੀਬਾਂ ਦੇ ਬੱਚੇ ਨਹੀਂ ਪੜਨਗੇ ਤੇ ਫਿਰ ਅੱਗੇ ਕੀ ਮੈਂ ਬੋਦਾਂਗੇ ਹੁਣ ਸਾਰਾ ਕੁਝ ਬੰਦ ਹੈ ਨਾ ਬੰਦਿਆ ਜੀ ਬੰਦਿਆ ਕੋਈ ਨਾ ਆਟਾ ਦਾਲ ਨਾ ਸ਼ਗਰ ਨਾ ਪੈਨਸ਼ਨ ਆਓ ਜਿਹੜੀ 5 ਕਿਲੋ ਵਾਲੀ ਵੀ ਨਾ ਉਹ ਵੀ ਬੰਦ ਨਹੀਂ ਉਹ ਵੀ ਦਿੱਲੀ ਆਉਂਦੀ ਸੀ ਇਹਨਾਂ ਨੇ ਕੁਝ ਨਹੀਂ ਕੀਤਾ ਅਸੀਂ ਤਾਂ ਮੈਡੀਕਲ ਕਾਰਡ ਵੀ ਬਣਾਇਆ ਸੀ ਕਿ ਇਲਾਜ ਲੋਈ ਕਰਾ ਲਵੋ ਪਰ ਸਾਰਾ ਕੁਝ ਹੀ ਬੰਦ ਮੈਨੂੰ ਯਾਦ ਹੈ ਪਿੰਡਾਂ 'ਚ ਅਸੀਂ ਮੁੰਡਿਆਂ ਨੂੰ ਜਿੰਮ ਖੇਡਾਂ ਦਾ ਸਮਾਨ ਜੋ ਜੋ ਕਹੀ ਜਾਂਦੇ ਦਿੰਦੇ ਸੀ ورلڈ ਕੱਪ ਕਬੱਡੀ ਕਰਾਉਂਦਾ ਹੁੰਦਾ ਸੀ ਮੈਂ ਖੇਡਾਂ ਦੀ ਪਿੰਡਾਂ ਦੀ ਖੇਡ ਸੀ ਲੋਕਾਂ ਨੂੰ ਚਾਹ ਚੜ ਜਾਂਦਾ ਸੀ ਜਿਹੜੇ ਪਿੰਡ ਵਾਲੇ ਬੰਦੇ ਹੁਣ ਆਪਣੀਆਂ ਨੌਕਰੀਆਂ ਕਰਨ ਲੱਗੇ ਕਬੱਡੀ ਕਰਕੇ ਪੈਸੇ ਕਮਾਉਣ ਲੱਗੇ ਪਸ਼ੂ ਮੇਲੇ ਕਰਾਉਂਦਾ ਸੀ ਕਿ ਲੋਕੀ ਵਧੀਆ ਪਸ਼ੂ ਰੱਖਣ ਲੱਗੇ ਆਲਾਮ ਨਾਮ ਲੈਣ ਲੱਗੇ ਅਜੀ ਤਕਰੀਬਨ ਢਾਈ ਲੱਖ ਨੌکریاں ਸਰਕਾਰੀ ਦਿੱਤੀਆਂ ਸੀ ਤੇ ਮੈਂ ਕਾਨੂੰਨ ਬਦਲ ਦਿੱਤਾ ਸੀ ਮੈਂ ਕਿ ਕੱਲੇ ਪੰਜਾਬ ਦੇ ਬੱਚਿਆਂ ਨੂੰ ਨੌਕਰੀ ਮਿਲੂਗੀ ਸਰਕਾਰੀ ਤੇ ਉਹ ਇਹਨਾਂ ਨੇ ਕੀਤਾ ਝਾੜੂ ਵਾਲੇ ਨੇ ਆ ਕੇ ਇਹਨਾਂ ਨੇ ਇਸ ਮੇਰਾ ਕਾਨੂੰਨ ਬਣਾਇ ਹੀ ਤੋੜਦਾ ਹੁਣ ਕਹਿੰਦੇ ਹਿੰਦੁਸਤਾਨ 'ਚ ਕੋਈ ਮਰਜ਼ੀ ਲੈ ਲੇ ਨੌਕਰੀ ਪੰਜਾਬ ਦੇ ਵਿੱਚ ਹੁਣ ਹੋਇਆ ਕੀ ਕਿਉਂਕਿ ਇਹਨਾਂ ਨੇ ਇਲੈਕਸ਼ਨ ਲੜਨਾ ਹਰਿਆਣਾ 'ਚ ਵੀ ਰਾਜਸਥਾਨ 'ਚ ਵੀ ਉੱਥੇ ਜਾ ਕੇ ਕਹਿੰਦੇ ਅਸੀਂ ਪੰਜਾਬ ਨੂੰ ਨੌਕਰੀਆਂ ਦੇਵਾਂਗੇ ਤੇ ਜਿੰਨੀਆਂ ਵੀ ਨੌਕਰੀਆਂ ਉਹਨੇ ਨੇ 20-25 ਹਜ਼ਾਰ ਕੋਈ ਆਪਣੇ ਸਰਕਾਰ ਨੇ ਦਿੱਤੀ ਐ ਅੰਦੀਆਂ ਬਾਹਰ ਦੇ ਲੋਕ ਬੰਦੇ ਬਾਹਰ ਦੇ ਆ ਤਾਂ ਹਾਲਾਤ ਆਪੂ ਦੇਖੋ ਬਾਪੂ ਬਾਦਲ ਨੇ ਕਿੰਨੀ ਸੇਵਾ ਕੀਤੀ ਆਪਾਂ ਦਾ ਕੇਸ ਜਿਹੜੇ ਨਵੇਂ ਮੁੰਡੇ ਨਾ ਇਹਨਾਂ ਨੂੰ ਪਤਾ ਨਹੀਂ ਪਹਿਲੇ ਆ ਬੰਬੀਆਂ ਦੇ ਬਿੱਲ ਲੱਗ ਜਾਂਦੇ ਬਿਜਲੀ ਦੇ ਹਾਂ ਬਿਲਰ ਕੋ ਗੱਲ ਸਹੀ ਆ ਨਾ ਹੰਮੇ ਲੋ ਤੁਹਾਡੇ ਬਾਪੂ ਬਾਦਲੇ ਪੈਨਸ਼ਨ ਹੀ ਲਾਦੀ ਜਾਂ ਮੁਫਤ ਕਰਤਾ ਹੈ ਤੇ ਜਿੰਨੇ ਵੀ ਆਪਣੇ ਟਿਊਬਲ ਕਨੈਕਸ਼ਨ ਆਇਆ ਹੈ ਬੰਮੀਆਂ ਦੇ ਕਨੈਕਸ਼ਨ ਆਇਆ ਹੈ 90% ਦੀ ਕਾਲੀ ਸਰਕਾਰਾਂ ਨੇ ਦਿੱਤੇ ਆ ਅ ਪਿਛਲੀ ਵਾਰ ਆਪਣੀ ਸਰਕਾਰ ਸੀ 2 ਲੱਖ ਤਾਂ ਮੈਂ ਹੀ ਇਕੱਲੇ ਵੰਡੇ ਸੀ ਪੰਜਾਬ ਨੂੰ ਸਾਰੇ ਵਰਕਰਾਂ ਮੈਂ ਇਕੱਲੇ ਹੁਣ ਜਦੋਂ ਉਹਨਾਂ ਗਏ ਆ ਅੱਜ ਕਹਿੰਦੇ 15 ਲੱਖ ਦਾ ਦਿੱਤੇ ਦਿਲ ਲੈਣਾ ਹੋਇਆ ਕਨੈਕਸ਼ਨ ਆ ਜਿਹੜੇ ਤੁਹਾਡੇ ਪਲੇ ਟਰੈਕਟਰ ਹੁੰਦਾ ਸੀ ਨਾ ਪੁਰਾਣੇ ਬਜ਼ੁਰਗ ਤਾਂ ਜਾਣਦੇ ਆ ਟਰੈਕਟਰ ਤੇ ਟੈਕਸ ਲੱਗਦਾ ਹੁੰਦਾ ਸੀ ਬਾਪੂ ਬਾਦਲ ਪਹਿਲੀ ਵਾਰ ਆਏ ਬਾਦਲ ਸਾਹਿਬ ਵੱਡੇ ਤੇ ਉਹਨਾਂ ਨੇ ਕਿਹਾ ਕਿ ਆ ਜੱਟ ਦਾ ਗੱਡਾ ਕੋਈ ਟੈਕਸ ਨਹੀਂ ਲੱਗੂਗਾ ਪਹਿਲੇ ਐਸੀ ਪਰਿਵਾਰਾਂ ਦੇ ਸਰਕਾਰੀ ਖਰਚੇ ਤੇ ਧਰਮਸ਼ਾਲਾ ਨਹੀਂ ਬਣਦੀ ਹੁੰਦੀਆਂ ਸੀ ਆ ਕਾਨੂੰਨ ਪਹਿਲੀ ਵਾਰ ਬਾਦਲ ਸਾਹਿਬ ਲੈ ਕੇ ਆਏ ਕਿ ਸਰਕਾਰੀ ਖਰਚ ਤੇ ਹਰ ਪਿੰਡ ਤੇ ਐਸੀ ਪਰਿਵਾਰਾਂ ਵਾਸਤੇ ਧਰਮਸ਼ਾਲਾ ਬਣੋਣੀ ਚਾਹੀਦੀ ਹੈ ਉਹ ਕੰਮ ਸ਼ੁਰੂ ਕੀਤੀ ਦੂਜੇ ਸੂਬਿਆਂ 'ਚ ਨਹੀਂ ਹੈ पर होली होली तू देख ले रोक के जदों दी सरकार गई है मतलब एक हिट नहीं लगी ओदे बाद बड़े बादल साहब संगत दर्शन करते थे सी ਥੋਡੇ ਵਿੱਚ ਬਹਿੰਦੇ ਸੀ ਹੁਣ ਆ ਭਗਵੰਤ ਮਾਨ ਕਹਿੰਦਾ ਮੈਂ ਆਮ ਆਦਮੀ ਦੇ ਸਰਕਾਰ ਹੈ ਦਿਖਾਈ ਨਹੀਂ ਦਿੱਤਾ ਕਿਉਂਕਿ ਆਮ ਆਦਮੀ ਨਹੀਂ ਲੁੱਟੇ ਰਹੇ ਨਾ ਰੱਖਲੇ ਨਾ ਹੀ ਬੜੀ ਸ਼ਰਤ ਨਾ ਆਮ ਆਦਮੀ ਗਰੋਕਣ ਘੁਮਰਾ ਕਰਨ ਵਾਗ ਹੈ ਸਾਰੇ ਠੱਗ ਜਿਹੜੇ ਇਕੱਠੇ ਹੋਏ ਸਹੀ ਮੈਨੇਜਮੈਂਟ ਤੁਹਾਨੂੰ ਦੱਸਦਾ ਜੋ ਹਾਲਾਤ ਬਣ ਗਏ ਜੇ ਆਪਾਂ ਪੰਜਾਬ ਨੂੰ ਨਾਂ ਬਚਾਇਆ ਨਾ ਤੇ ਮਾਝੇ ਵਾਲੇ ਤੁਹਾਡੇ ਤੇ ਸਾਨੂੰ ਆਸ ਹੈ ਜੇ ਨਾਂ ਬਚਾਇਆ ਤੇ ਆਪਾਂ ਨਾ ਇਹਨਾਂ ਨੂੰ ਭਜਾਇਆ ਤੇ ਨਾ ਆਪਾਂ ਨੂੰ ਹਰਾਇਆ ਬੁਰਾ ਹਾਲ ਹੋਈਗਾ ਅੱਜ ਜਿਹੜੇ ਨਸ਼ੇ ਘਰ ਘਰ ਫੈਲ ਗਏ ਉਹਦਾ ਵੱਡਾ ਕਾਰਨ ਦੱਸਿਆ ਕੀ ਹੈ ਮੈਂ ਪੁਲਸ ਵਾਲਿਆਂ ਨੂੰ ਬੁਲਾਇਆ ਮੈਂ ਕਿਹਾ ਤੂੰ ਨਸ਼ੇ ਕਿੰਨੇ ਜਾਂਦੇ ਆ ਉਹ ਕਹਿੰਦੇ ਜੀ ਅਸੀਂ ਕੀ ਕਰੀਏ ਸਾਨੂੰ ਫੜਨ ਹੀ ਨਹੀਂ ਦਿੰਦੇ ਜਿਹਨੂੰ ਫੜਦੇ ਆ ਝਾੜੂ ਵਾਲੇ ਆ ਜਾਂਦੇ ਕਿ ਨਹੀਂ ਆ ਮੈਨੂੰ ਮਹੀਨਾ ਦਿੰਦਾ ਇਸ ਕਰਕੇ ਇਹਨੂੰ ਛੱਡ ਦਿਓ ਇਹਨਾਂ ਦੇ ਜਿਹੜੇ ਐਮਪੀਐਲਏ ਆ ਲੀਡਰ ਆ ਮਹੀਨਾ ਲਈ ਜਾਂਦੇ ਕਿ ਤੋ 5 ਲੱਖ ਨਸ਼ੇ ਵੇਚਣ ਵਾਲੇ ਤੋਂ ਕੋਈ 10 ਲੱਖ ਲਈ ਜਾਂਦੇ ਤੇ ਗੁੱਲਾ ਛੁੱਪੀ ਕੀਤੀ ਹੈ ਕਿਉਂਕਿ ਇਹਨਾਂ ਨੂੰ ਪਤਾ ਸੀ ਅੱਗੇ ਤੋਂ ਆਉਣਾ ਨਹੀਂ ਕਿੱਕ ਡਿਵੈਲਪਮੈਂਟ ਨਹੀਂ ਹੋਈ ਤੁਸੀਂ ਅੱਜ ਪਰੰਤਨਾਂ ਹਲਕੇ ਦਿਓ ਤੁਸੀਂ ਪੰਜਾਬ ਕਿਤੇ ਵੀ ਚਲੇ ਜਾਓ ਜੋ ਕੁਝ ਵੀ ਬਣਿਆ ਦੇਖੋਗੇ ਉਹ ਉਦੋਂ ਹੀ ਬਣਿਆ ਹੋਊਗਾ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜੁਨੀਆਂ ਕਸੀਆਂ ਕਿੰਨੇ ਡੈਮ ਐ ਕਿੰਨੇ ਪਾਵਰ ਪਲਾਂਟ ਐ ਜੁਨੀਆਂ ਸੜਕਾਂ ਸਰ ਤੁਸੀਂ ਦੇਖੋ ਦਰਬਾਰ ਸਾਹਿਬ ਦੇ ਬਾਦ ਮੈਂ ਬਣਾਇਆ ਸੀ ਗਰਾਸ ਤੇ ਮਾਰਗ ਅੱਜ ਕੀ ਹਾਲਾਤ ਕਰਤਾ ਹੁੰਦੇ ਫਿਰ ਅੰਮ੍ਰਿਤਸਰ ਸਾਹਿਬ ਨੂੰ ਅਸੀਂ ਬੜਾ ਵਧੀਆ ਸਜਾਇਆ ਸੀ ਸਾਰੀਆਂ ਸੜਕਾਂ ਸੁੱਟੀਆਂ ਟੁੱਟੀਆਂ ਕੋਈ ਪੁੱਛਦਾ ਹੀ ਨਹੀਂ ਜਿਹੜੇ ਬੂਟੇ ਲਾਏ ਸੀ ਪਾਣੀ ਵੀ ਨਹੀਂ ਪਾਇਆ ਇਹਨਾਂ ਨੇ ਬੈਟਰੋ ਬੱਸਾਂ ਬੰਦ ਹੋ ਗਈਆਂ ਸਾਰਾ ਕੁਝ ਹੀ ਸਾਰਾ ਕੁਝ ਹੀ ਤੰਗਦਾ 10 ਸਾਲਾਂ ਤਬਾਹ ਹੋ ਗਿਆ ਆਪਣੇ ਇਸ ਕਰਕੇ ਜੇ ਵਾਪਸ ਪੰਜਾਬ ਚ ਸ਼ਾਂਤੀ ਲੈ ਕੇ ਆਉਣੀ ਆ ਵਾਪਸ ਤੱਕੀ ਲੈ ਕੇ ਆਨੇ ਵਾਪਸ ਤੁਹਾਨੂੰ ਆਟਾ ਦਾਲ ਸ਼ਕਰ ਪੈਨਸ਼ਨ ਸਾਰੀਆਂ ਚੀਜ਼ਾਂ ਲਾਗੂ ਕਰਾਉਣੀਆਂ ਤਾਂ ਇਹ ਆਪਣੇ ਕੋਲ ਇੱਕੋ ਹੀ ਗੱਲ ਹੈ ਤੱਕੜੀ ਚੋਂ ਨਿਸ਼ਾਨ ਹੈ ਪਹਿਲੇ ਦਿਨ ਪਹਿਲੇ ਦਿਨ ਜਿਸ ਦਿਨ ਸਰਕਾਰ ਬਣਾਤੀ ਪਹਿਲੇ ਹਫਤੇ ਹੀ ਤੁਹਾਨੂੰ ਫਿਰ ਤੋਂ ਉਵੇਂ ਆਟਾ ਦਾਲ ਸ਼ਕਰ ਨ ਪੈਨਸ਼ਨ ਤੇ ਨਾਲੇ ਐਕਤੀ ਅਸੀਂ ਫੈਸਲਾ ਕੀਤਾ ਪੂਰੇ ਪੰਜਾਬ 'ਚ ਜਿਵੇਂ ਪਿਛਲੀ ਵਾਰ ਮੈਂ ਕਿਹਾ ਸੀ ਸਰਕਾਰ ਬਣਨੀ ਹੈ ਐਕਤੀ ਮੈਂ ਫੈਸਲਾ ਕੀਤਾ ਹੈ ਕੀ ਆਪਣੇ ਪੰਜਾਬ 'ਚ ਕੋਈ ਗਰੀਬ ਆ ਜਾਣੀ ਹੋਊਗਾ ਜਿਹਦਾ ਕੱਚਾ ਮਕਾਨ ਇੱਕ ਮਕਾਨ ਇੱਕ ਇੱਕ ਇਨਸਾਨ ਕੋਲੇ ਜਰੂਰ ਹੋਣਾ ਚਾਹੀਦਾ ਹੈ ਜਿਹਦੇ ਕੋਲ ਨਹੀਂ ਉਹ ਸਰਕਾਰ ਇੱਕ ਬਣਾ ਕੇ ਦੇਊਗੀ ਆ ਸਾਡਾ ਪੱਕਾ ਕਮਿਟਮੈਂਟ ਹੈ ਜਿਵੇਂ ਅਸੀਂ ਪਹਿਲੇ ਜੋ ਕਿਹਾ ਉਹ ਕਰਕੇ ਦਿਖਾਇਆ ਓਏ ਸੋਹ ਜਹਾ ਖਾਂਸਾ ਜੀ ਦੇਖੋ ਅਕਾਲੀ ਦਲ ਤੁਹਾਡੀ ਇੱਕ ਫੌਜ ਹੈ ਅਕਾਲੀ ਦਲ ਤਗੜਾ ਤਾਂ ਤੁਸੀਂ ਤਗੜੇ ਹੋ ਤੁਸੀਂ ਕਾਲੀ ਦਰ ਨੂੰ ਕਮਜ਼ੋਰ ਕਰਤਾ ਹੁਣ ਤੁਹਾਡੇ ਗੁਰੂ ਘਰਾਂ ਦੇ ਵੀ ਕਬਜ਼ੇ ਹੋ ਗਏ ਤਖਤ ਹਜ਼ੂਰ ਸਾਹਿਬ ਤੇ ਸਰਕਾਰ ਨੇ ਕਬਜ਼ਾ ਕਰ ਲਿਆ ਮੈਨੇਜਮੈਂਟ ਤੇ ਤਖਤ ਪਟਨਾ ਸਾਹਿਬ ਤੇ ਕਰਤਾ ਸ਼ੋਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੌਰ ਤੇ ਹਰਿਆਣਾ ਅਲੱਗ ਬਣਾਤੀ ਉੱਥੇ ਸਰਕਾਰ ਨੇ ਆਪਣੇ ਮੈਂਬਰ ਬਣਾ ਕੇ ਕਬਜ਼ਾ ਕਰ ਲਿਆ ਜੀ ਆਪਣਾ ਸਾਰਾ ਕੁਝ ਹੀ ਵਰ ਪ੍ਰਤਾਕਰ ਦੀ ਗੁਰੂ ਘਰ ਚੋਂ ਦੀ ਇਹ ਕੌਮ ਨੂੰ ਤੇ ਜਦੋਂ ਕਾਲੀ ਦਲ ਤਗੜਾ ਸੀ ਸਾਨੂੰ ਕਿਸੇ ਦੀ ਹਿੰਮਤ ਨਹੀਂ ਸੀ ਇਸ ਕਰਕੇ ਮੈਂ ਬੇਨਤੀ ਕਰਦਾ ਆਪਣੀ ਕੋਈ ਮਹਾਪਾਰਟੀ ਹੈ ਆਪਣੀ ਕੌਮ ਦੀ ਪਾਰਟੀ ਹੈ ਕੌਮ ਦੀ ਜਥੇਬੰਦੀ ਹੈ ਕੋਈ ਗੱਲਾਂchnਾਏ ਕਿਸੇ ਦੇ ਲਾਲਚchnਾਏ ਕੋਈ ਬੰਦੇ ਆਉਣਗੇ ਡਰਾਮੇ ਕਰਨਗੇ ਆਪਣੇ ਆਪਣਾ ਆਪਣੇ ਤੋਂ ਵੱਡਾ ਸਿੱਖ ਕਹਿਣਗੇ ਪਰ ਨਹੀਂ ਸਾਰੇ ਏਜੰਸੀਆਂ ਲੱਗੀਆਂ ਮਗਰ ਕਿ ਥੋੜੀ ਫੌਜ ਥੋੜੀ ਕਾਲੀ ਦਲ 105 ਸਾਲ ਪੁਰਾਣੀ ਪਾਰਟੀ ਨੂੰ ਕਮਜ਼ੋਰ ਕਰਨ ਦੇਖੋ ਆਪਣੀ ਕੌਮ ਉਹ ਕੌਮ ਹੈ ਜਿਹਨੇ ਦੇਸ਼ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਦੇਸ਼ ਵਾਸਤੇ ਆਪਣੀ ਕੌਮ ਨੇ ਦਿੱਤੀਆਂ ਕਾਲਾ ਪਾਣੀ ਦੀ ਜੇਲ੍ਹ ਚ ਆਜ਼ਾਦੀ ਦੀ ਲੜਾਈ ਵਿੱਚ ਸਭ ਤੋਂ ਵੱਧ 90% ਦੀ ਲੋਕ ਕਾਲਾ ਪਾਣੀ ਜੇਲ੍ਹ ਚ ਆਪਣੇ ਖਾਲਸੇ ਸੀ 115 ਅੰਕ ਕੋਈ ਫਾਂਸੀ ਲਾਇਏ ਗਏ 90 ਤੋਂ ਵੱਧ ਆਪਣੇ ਸਿੱਖ ਕੌਮ ਦੇ ਬਹਾਦਰ ਸੂਰਮਿਆਂ ਨੂੰ ਫਾਂਸੀ ਲਾਈ ਗਈ ਦੇਖੋ ਆਪਣੇ ਗੁਰੂ ਘਰ ਤੇ ਹਮਲਾ ਹੋ ਗਿਆ 84 ਦੇਖੋ ਕਾਂਗਰਸ ਨੇ ਕੀ ਕੀਤਾ ਪਰ ਹਰੇ ਵੀ ਆਪਣੇ ਲੋਕ ਕਹ ਜੇ ਆ ਜਿਹੜੇ ਕਾਂਗਰਸ ਨੂੰ ਵੋਟ ਪਾਉਂਦੇ ਆ ਤੁਸੀਂ ਦੇਖ ਲਓ ਮੁਸਲਮਾਨ ਭਾਈਚਾਰੇ ਕਹ ਜੇ ਉਹਨਾਂ ਦੀ ਬਾਬਰੀ ਮੱਜੇ ਬੀਜੇਪੀ ਨੇ ਢਾਤੀ ਅੱਜ ਤੱਕ ਮਰ ਜੂਗਾ ਪਰ ਬੀਜੇਪੀ ਨਹੀਂ ਪੁੰਦਾ ਆਪਣੀ ਦਰਬਾਰ ਸਾਹਿਬ ਤੇ ਹਮਲਾ ਕੀਤਾ ਆਪਣੇ ਦੇ ਕੋਈ ਬੰਦੇ ਆ ਦੇਖੋ ਪੱਗਾ ਚਿੱਟੀਆਂ ਪੱਗਾ ਬਣ ਕੇ ਉੱਥੇ ਰੱਖੇ ਹੁੰਦੇ ਸਿਰੋਪੇ ਦਿੰਦੇ ਇੰਦਰਾ ਸਾਡੀ ਮਾਂ ਹੈ ਆ ਇਹਨਾਂ ਦਾ ਜਿਹੜਾ ਬੜੇਗਾ ਪ੍ਰਧਾਨਤਾ ਦੇ ਖੇਰੇਮ ਕਹਿੰਦਾ ਟੀ-ਸ਼ਰਟ ਤੇ ਲਿਖਿਆ ਇੰਦਰਾ ਮੇਰੀ ਮਾਂ ਹੈ ਦੇਖੋ ਆ ਪਰਵਾਰਾ ਬੀਬੀ ਨੇ ਜਦੋਂ ਇਹਨਾਂ ਨੂੰ ਪਤਾ ਪਰਵਾਰਾ ਨੂੰ ਪਤਾ ਲੱਗਿਆ ਫੌਜ ਸੀ ਕਿ ਦਰਬਾਰ ਸਾਹਿਬ ਤੇ ਹਮਲਾ ਹੋਇਆ ਇਹਨਾਂ ਨੂੰ ਬਰਦਾਸ਼ਤ ਨਹੀਂ ਹੋਇਆ ਕਿ ਸਾਡੇ ਜਿਹੜੇ ਗੁਰੂ ਘਰ ਤੇ ਹੀ ਹਮਲਾ ਕਰਤਾ ਫੌਜ ਨੇ ਪਰ ਮੈਂ ਉਸ ਫੌਜ 'ਚ ਨਹੀਂ ਰਹਿਣਾ ਤੇ ਛੱਡ ਕੇ ਆ ਗਏ ਇਤੋਂ ਵੱਡ ਕੁਰਬਾਨੀ ਕੀ ਹੈ ਲੋਕੀ ਸਰਪੰਚੀ ਨਹੀਂ ਛੱਡੇ ਮੈਂਬਰੀ ਨਹੀਂ ਛੱਡੇ ਲੋਕੀ ਨੌਕਰੀ ਨਹੀਂ ਛੱਡਦੇ ਇੱਥੇ ਸਾਰਾ ਕੁਝ ਹੀ ਹੱਟ ਦਿੱਤਾ ਜੇਲਾ ਚ ਜਾ ਪਿਆ ਇਹਨਾਂ ਨੂੰ ਕਿਸ ਵਾਸਤੇ ਆਪਣੇ ਆਪਣੀ ਕੌਮ ਵਾਸਤੇ ਉਹਨਾਂ ਦਰਸੀ ਆਪਣੇ ਗੁਰੂ ਘਰ ਦਾ ਦਰਸੀ ਆਪਣੀ ਕੌਮ ਦਾ ਦਰਸੀ ਸਾਡੇ ਜਿਹੜੇ ਗੁਰੂ ਘਰ ਤੇ ਏਡਾ ਵੱਡਾ ਹਮਲਾ ਹੋ ਜੇ ਤੇ ਫਿਰ ਆਪਾਂ ਉੱਥੇ ਕੀ ਕਰਨਾ ਹੈ ਜੇ ਐਜੇ ਪਰਵਾਰਾਂ ਨੂੰ ਆਪਾਂ ਨਹੀਂ ਯਾਦ ਰੱਖਾਂਗੇ ਸਨਮਾਨਤ ਕਰਾਂਗੇ ਦੇਖੋ ਧਰਮੀ ਫੌਜੀ ਮੈਨੂੰ ਮਿਲੇ ਸੀ ਹੁਣ ਪਿੱਛੇ ਜੇ ਮੈਨੂੰ ਦੱਸ ਰਹੇ ਸੀ ਕਿਵੇਂ ਆਪਣਾ ਮੱਲਾ ਦਾ ਗੰਗਨਗਰ ਤੋਂ ਬਲਾ ਦਾ 600 ਇਕੱਠੇ ਹੋ ਕੇ ਚੱਲ ਪਈ ਸੀ ਫਿਰ ਆਰਮੀ ਨੇ ਘੇਰਾ ਪਾ ਲਿਆ ਫਿਰ ਉਹਨੇ ਲੜਾਈ ਲੜੀ ਕਈ ਜੀਤ ਹੋ ਗਏ ਕਿਉਂ ਸਾਰਾ ਕੰਮ ਕਿਉਂਕਿ ਦਰਬਾਰ ਸਾਹਿਬ ਤੇ ਹਮਲਾ ਹੋਇਆ ਇਸ ਕਰਕੇ ਹੁਣ ਆਪਣਾ ਫਰਜ਼ ਬੰਦ ਹੈ ਇਸ ਪਰਿਵਾਰ ਨੂੰ ਉਹ ਸਨਮਾਨ ਦੇਣਾ ਆਜ ਕੋ ਹੱਥ ਜੋੜ ਕੇ ਬੇਨਤੀ ਕਰਨ ਆਇਆ ਤੁਸੀਂ ਪੰਜਾਬ ਨੂੰ ਬਚਾ ਸਕਦੇ ਹੋ ਫੋਟੇ ਸਾਹਮਣੀ ਹੈ ਆਧਾਰਨ ਫੋਟੇ ਨਾਲ ਕੌਣ ਖੜਾ ਹੈ ਤਾਂ ਹੁਣੀ ਹੜਾ ਆਇਆ ਅਕਾਲੀ ਦਲ ਤੋਂ ਵੱਧ ਸਾਧਨ ਕਾਂਗਰਸ ਕੋਲੇ ਹੈ ਅਕਾਲੀ ਦਲ ਤੋਂ ਵੱਧ ਸਾਧਨ ਝਾੜੂ ਵਾਲਿਆਂ ਨੇ ਜਿੰਨਾ ਪੈਸਾ ਲੁੱਟਿਆ ਅਕਾਲੀ ਦਲ ਤੋਂ ਵੱਧ ਸਮਨ ਬੀਜੇਪੀ ਕੋਲੇ ਹੈ ਕਿਸੇ ਨੇ ਆ ਕੇ ਬਾਹ ਫੜੀ ਕਿਸੇ ਨੇ ਆ ਕੇ ਤੁਹਾਡਾ ਸਾਥ ਦਿੱਤਾ ਨਹੀਂ ਤੇ ਜੇ ਜਿਹਨੇ ਰਹਾ ਤੁਹਾਡੇ ਨਾਲ ਖੜਾ ਤੇ ਅਕਾਲੀ ਦਲ ਕਿਉਂਕਿ ਸਾਡਾ ਪਰਿਵਾਰਾ ਤੁਸੀਂ ਸਾਡੇ ਬਜ਼ੁਰਗੋ ਪਰਿਵਾਰ ਦੇ ਮੈਂਬਰੋ ਸਾਡੀ ਤਾਂ ਅਸੀਂ ਜਾਨ ਵੀ ਦੇ ਦਾਂਗੇ ਵੱਡੇ ਪਾਲ ਸਾਹਿਬ ਨੇ 16 ਸਾਲ ਜੇਲ ਕੱਟੀ ਆ ਕਿਸ ਵਾਸਤੇ ਗਰੀਬ ਦੀ ਲੜਾਈ ਵਾਸਤੇ ਕਿਸਾਨ ਦੀ ਲੜਾਈ ਵਾਸਤੇ ਐਸ ਕਰਕੇ ਬੀਬੀ ਜੀ ਨੂੰ ਮੈਂ ਬੇਨਤੀ ਕਰਦਾ ਤੁਹਾਡਾ ਤਾਂ ਪਰतेक ਪਿੰਡ ਹੈ ਮੈਂ ਦੇਖਿਆ ਕਿਈ ਪਿੰਡਾਂ ਚਹਾੜ ਬਹੁਤ ਹੁੰਦਾ ਹੈ ਮੈਂ ਲਾ ਤੁਹਾਡਾ ਵੀ ਕੋਈ ਜਾਇ ਪਿੰਡ ਹੈ ਤੁਸੀਂ ਕਿ ਇੱਕ ਪਾਸੇ ਕਰ ਲੋ ਸਿੱਧੀ ਗੱਲ ਤੇ ਮੈਂ ਤੁਹਾਨੂੰ ਇਹ ਨਾ ਕਰਦਾ ਪ੍ਰਮਾਤਮਾ ਮਿਹਰ ਕਰੇ ਤੁਸੀਂ ਅੱਜ 11 ਨੂੰ ਕੋਰਡਾ ਪੈਣੀਆ ਮੈਨੂੰ 15 ਰਿਜ਼ਲਟ ਆਉਣਾ ਹੈ। ਅਕਾਲੀ ਦਰ ਨੂੰ ਚੜਾ ਦਿਓ ਅਸੀਂ ਮਨ ਲਾ ਦਾ ਸਾਲਟ ਪਾਉਣੀ ਨਹੀਂ ਦਿੰਦੇ ਇਹਨਾਂ ਨੂੰ। ਆ ਝਾੜੂ ਵਾਲੇ ਪਹਿਲੀ ਹੀ ਭਜਾਵਾਂਗੇ। ਤੇ ਜਦੋਂ ਸਰਕਾਰ ਆ ਗਈ ਤੁਸੀਂ ਦੇਖੋਗੇ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਲੈ ਕੇ ਆਵਾਂਗੇ। ਵਾਪਸ ਗਰੀਬ ਜਨਤਾ ਦਾ ਰਾਜ ਹੋਊਗਾ, ਕਿਸਾਨ ਦਾ ਰਾਜ ਹੋਊਗਾ। ਜਿਹੜਾ 10 ਸਾਲ ਇਹਨਾਂ ਲੁਟੇਰਿਆ ਨੇ ਆਪਾਂ ਦਾ ਬੁਰਾ ਹਾਲ ਕਰ ਦਿੱਤਾ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਫਤਿਹ ਹੱਸ ਕਰਦਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ